ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ।
ਮੈਡਮ, ਕੀ ਕਹਿਣਾ ਚਾਹੋਗੇ, ਅੱਜ ਇਹ ਕਿਸਾਨਾਂ ਦੇ ਧਰਨੇ ਦਾ ਐਲਾਨ ਕੀਤਾ ਸੀ, ਪੁਲਿਸ ਵੱਲੋਂ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਡਮ ਨਾਲ।
ਹਾਂਜੀ, ਜੋ ਵੀ ਐਲਾਨ ਕੀਤਾ ਪੰਧੇਰ ਸਾਹਿਬ ਨੇ, ਜ਼ਿਲ੍ਹਾ ਪੰਜਾਬ ਦੇ ਪ੍ਰਧਾਨ ਨੇ, ਮੇਰਾ ਪਤੀ ਜ਼ਿਲ੍ਹਾ ਪ੍ਰਧਾਨ ਆ, ਕਿਸਾਨ ਆਗੂ ਨੇ, ਤੇ ਜੋ ਵੀ ਉਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ ਐਲਾਨ ਕੀਤਾ, ਸਰਵਣ ਸਿੰਘ ਪੰਧੇਰ ਨੇ, ਜੋ ਕਿ ਪਿਛਲੇ ਦਿਨੀ ਗੁਰਦਾਸਪੁਰ ਵਿੱਚ ਹੋਇਆ ਆ ਭਾਰਤਮਾਲਾ ਪ੍ਰੋਜੈਕਟ, ਉਹਨੂੰ ਲੈ ਕੇ ਕਿ ਕਿਸਾਨ ਆਪਣੀਆਂ ਮੰਗਾਂ ਮਨਵਾਉਣ ਵਾਸਤੇ ਕਿ ਰੇਲ ਰੋਕੋ ਅੰਦੋਲਨ 7 ਤਰੀਕ ਨੂੰ ਕਰਨਗੇ। ਇਸ ਕਰਕੇ ਅੱਜ 5 ਵਜੇ ਦੀ ਪੁਲਿਸ ਆਣ ਕੇ ਗੇਟ ਦੇ ਅੱਗੇ ਬੈਠੀ ਹੋਈ ਆ, ਜਦ ਕਿ ਪ੍ਰਧਾਨ ਸਾਹਿਬ ਘਰ ਨਹੀਂ ਹੈਗੇ। ਮੈਂ ਉਹਨਾਂ ਨੂੰ ਬਹੁਤ ਵਾਰੀ ਕਿਹਾ ਆ ਕਿ ਉਹ ਘਰ ਨਹੀਂ ਹੈਗੇ। ਚਲੋ ਉਹ ਉਹਨਾਂ ਦੀ ਇੱਛਾ ਆ, ਉਹ ਬੈਠੇ ਰਹਿਣ। ਉਹਨਾਂ ਨੇ ਆਪਣਾ ਕੰਮ ਕਰਨਾ ਆ, ਇਹ ਆਪਣਾ ਕੰਮ ਕਰੀ ਜਾਣ। ਉਹ ਕਦੀ ਵੀ ਆਪਣੇ ਅਲੀਕੇ ਸਮੇਂ ਤੋਂ ਪਿੱਛੇ ਨਹੀਂ ਹਟਦੇ ਤੇ ਨਾ ਹਟਣਗੇ ਤੇ ਨਾ ਹੀ ਸਰਕਾਰਾਂ ਦੇ ਦਬਾਇਆਂ ਉਹ ਦੱਬੇ ਜਾਣਗੇ।
ਕਿਸਾਨਾਂ ਦੀਆਂ ਮੰਗਾਂ ਲੈ ਕੇ ਕੀ ਕਹਿਣਾ ਚਾਹੋਗੇ, ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਹਾਂਜੀ, ਇਹੀ ਅਪੀਲ ਆ ਵੀ ਕਿਸਾਨਾਂ ਦੀਆਂ ਮੰਗਾਂ ਬਹੁਤ ਵਾਰੀ ਮੰਨ ਕੇ ਇਹਨਾਂ ਨੇ ਫਿਰ ਪਿੱਛੇ ਹੋਏਗੀਆਂ ਸਰਕਾਰਾਂ, ਕੇਂਦਰ ਸਰਕਾਰ, ਭਗਵੰਤ ਮਾਨ ਸਰਕਾਰ, ਜੋ ਅਸੀਂ ਬਦਲਾਅ ਲਿਆ ਕੇ ਸਰਕਾਰ ਲਿਆਂਦੀ ਸੀ ਕਿ ਕਿਸਾਨਾਂ ਦਾ ਪੁੱਤ ਆ ਤੇ ਕਿਸਾਨਾਂ ਨਾਲ ਖੜੂਗਾ, ਲੇਕਿਨ ਬਿਲਕੁਲ ਵੀ ਇਦਾਂ ਨਹੀਂ ਹੋਇਆ। ਉਹ ਸਗੋਂ ਇਸ ਨੇ ਪੁਲਿਸ ਲਗਾਈ ਹੋਈ ਹੈ ਸਵੇਰ ਦੀ ਘਰ ਤੇ। ਚਲੋ ਇਹ ਆਪਣਾ ਕੰਮ ਕਰਨ, ਪ੍ਰਧਾਨ ਸਾਹਿਬ ਆਪਣਾ ਕੰਮ ਕਰਨਗੇ।
ਦੀਦੀ, ਕੀ ਕਹਿਣਾ ਚਾਹੋਗੇ, ਕਿਸਾਨਾਂ ਦੀਆਂ ਮੰਗਾਂ ਲੈ ਕੇ ਅੱਜ ਧਰਨੇ ਦਾ ਐਲਾਨ ਕੀਤੇ, ਮਗਰੋਂ ਪੁਲਿਸ ਜਿਹੜੀ ਘਰ ਦੇ ਬਾਹਰ ਬੈਠੀ?
ਕਿਸਾਨਾਂ ਦੇ ਧਰਨੇ ਬਿਲਕੁਲ ਜਾਇਜ਼ ਆ ਜੀ। ਪੁਲਿਸ ਬੈਠੀ ਹੈ, ਬੈਠੀ ਰਹੇ, ਉਹਨਾਂ ਨੇ ਆਪਣੀ ਡਿਊਟੀ ਕਰਨੀ ਆ ਜੀ, ਕਿਸਾਨਾਂ ਨੇ ਆਪਣੀ ਡਿਊਟੀ ਕਰਨੀ ਹੈ। ਇਹ ਕਿਸਾਨਾਂ ਦੀਆਂ ਮੰਗਾਂ ਮੰਗ ਲੈਣ, ਕਿਸਾਨ ਆਪਣੇ ਘਰਾਂ 'ਚ ਬਹਿ ਜਾਣ। ਕਿਸ ਦਾ ਦਿਲ ਕਰਦਾ ਕਿ ਅਸੀਂ ਧੁੱਪੇ ਭੁੱਖੇ ਤਿਹਾਏ ਸੜਕਾਂ ਤੇ ਬੈਠੀਏ? ਹਰ ਕਿਸੇ ਦਾ ਦਿਲ ਕਰਦਾ ਆਪਣੇ ਘਰਾਂ 'ਚ ਆਪਣੇ ਏਸੀਆਂ ਥੱਲੇ ਬੈਠੀਏ, ਜਿੱਦਾਂ ਸਰਕਾਰਾਂ ਦਾ ਦਿਲ ਕਰਦਾ ਜੀ। ਇਸ ਕਰਕੇ ਮੈਂ ਤਾਂ ਸਰਕਾਰ ਨੂੰ ਇਹ ਅਪੀਲ ਕਰਦੀ, ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਦੀ ਹਾਂ ਕਿ ਤੁਸੀਂ ਮੇਰੇ ਭਰਾ ਕਿਸਾਨਾਂ ਭਰਾਵਾਂ ਦੀਆਂ ਮੰਗਾਂ ਮੰਨੋ ਤੇ ਉਹਨਾਂ ਨੂੰ ਆਪਣੇ ਘਰਾਂ 'ਚ ਆਰਾਮ ਨਾਲ ਬੈਠਣ ਦੀ ਤੁਸੀਂ ਆਗਿਆ ਦਿਓ ਤੇ ਆਪ ਵੀ ਆਪਣੇ ਘਰਾਂ 'ਚ ਬੈਠੋ ਤੁਸੀਂ।
ਇੱਕ ਮਿੰਟ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ
ਮੁਰਦਾਬਾਦ, ਮੁਰਦਾਬਾਦ।